ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਹੈ ਜੀ ladakh ਸੀਰੀਜ਼ ਦਾ ਐਪੀਸੋਡ ਛੇਵਾਂ ਤੇ ਬ੍ਰੇਕਫਾਸਟ ਕਰ ਰਹੇ ਹਾਂ ਅਸੀਂ। ਬ੍ਰੇਕਫਾਸਟ ਦਾ ਵੀ ਹਲਕਾ ਫੁਲਕਾ ਹੀ ਖਾ ਰਹੇ ਹਾਂ ਇੱਕ ਵਾਰੀ, ਨਾਲ ਬ੍ਰੈਡ ਹੈ ਤੇ ਨਾਲ ਚਾਹ। ਟਾਈਮ ਕਿੰਨਾ ਹੋ ਗਿਆ ਬਾਈ ਜੀ? ਸਵਾ ਸੱਤ ਹੋ ਚੁ ਸਵਾ ਸੱਤ ਹੋ ਚੁੱਕੇ ਆ। ਪਲਾਨ ਆਪਣਾ ਸੀਗਾ ਛੇ ਵਜੇ ਨਿਕਲਣ ਦਾ, ਕੋਈ ਨਹੀਂ ਥੋੜ੍ਹੇ ਲੇਟ ਹੋ ਗਏ ਹਾਂ, ਪਰ ਅੱਜ ਦਾ ਪਲਾਨ ਆਪਣਾ ਵੀ ਆਪਾਂ ਜਾਵਾਂਗੇ ਪੈਂਗੋਂਗ ਲੇਕ। ਤੇ ਬਾਕੀ ਹੁਣ ਤਿਆਰੀ ਹੋ ਚੁੱਕੀ, ਤੁਸੀਂ ਜਿਵੇਂ ਤੁਸੀਂ ਵੇਖ ਸਕਦੇ ਹੋ ਫੁੱਲ ਤਿਆਰੀ ਹੈ, ਬਸ ਨਿਕਲਣਾ ਹੀ ਹੈ।
ਹਾਂਜੀ, ਤਾਂ ਰੈਡੀ ਆਪਾਂ ਹੋ ਗਏ ਹਾਂ। ਚਲੋ ਜੀ, ਫੁੱਲ ਬਟਾ ਫੁੱਲ ਰੈਡੀ, ਚੱਲਦੇ ਹਾਂ। ਲਓ ਜੀ, ਟੈਂਕ ਬੈਗ ਦਾ ਫਾਇਦਾ, ਕੋਈ ਬੰਨਣ ਦੀ ਲੋੜ ਨਹੀਂ, ਕੁਛ ਨਹੀਂ, ਚਿਪਕ ਜਾਂਦਾ ਬਸ, ਜੱਫੀ ਪਾ ਲੈਂਦਾ ਟੈਂਕ ਨੂੰ। ਮੈਗਨੇਟਸ ਹੁੰਦੇ ਨੇ ਇਹਦੇ ਵਿੱਚ ਬਹੁਤ ਪਾਵਰਫੁਲ, ਟੈਂਕੀ ਨੂੰ ਚੰਬੜ ਜਾਂਦੇ ਆ। ਆਹੋ, ਵੈਸੇ ਕਈ ਥਾਵਾਂ 'ਤੇ ਤੇਲ ਮਿਲ ਜਾਂਦਾ, ਜਿੱਥੇ ਨਹੀਂ ਮਿਲਦਾ ਬਲੈਕ 'ਚ ਮਿਲਦਾ, ਪਰ ਉੱਥੇ ਉੱਥੇ ਸ਼ਾਇਦ ਪਿਓਰ ਵੀ ਨਾ ਹੋਵੇ ਜਾਂ ਕੋਈ ਚੱਕਰ ਹੋਵੇ ਹੈ ਨਾ, ਫਿਰ ਉੱਥੇ ਮੂੰਹ ਮੰਗੀ ਕੀਮਤ ਦੇਣੀ ਪੈਂਦੀ ਹੈ ਜਦੋਂ ਐਮਰਜੈਂਸੀ ਹੋਵੇ। ਇਸ ਲਈ ਉਹ ਚੀਜ਼ ਅਸੀਂ ਕਰਨਾ ਨਹੀਂ ਚਾਹੁੰਦੇ, ਠੀਕ ਹੈ, ਇਸ ਲਈ ਅਸੀਂ ਜ਼ਿਆਦਾ can carry ਕੀਤੇ ਆ, ਠੀਕ ਹੈ। ਹਾਂਜੀ, ਇੱਥੋਂ ਹੀ ਲੈ ਕੇ ਚੱਲਦੇ ਹਾਂ ਮੈਂ ਕਹਿੰਦਾ, ਠੀਕ ਹੈ, ਉੱਤੋਂ ਦੀ ਚਲੋ ਆ ਜਾਓ। ਅੱਛਾ ਅੱਛਾ, ਹੁਣ ਬਈ ਦਾ ਲਵਾ ਦਈਏ ਸਟੈਂਡ ਤੋਂ, ਗਰਮੀ ਲੱਗੀ ਜਾਂਦੀ ਹੈ। ਠੀਕ ਹੈ ਜੀ, ਚਲੋ ਜੀ, ਚਲੋ ਜੀ। ਇਹ ਤਾਂ ਲਓ ਜੀ, ਕਹਿਣ ਵੇਖੋ ਲਮਕਦੇ ਜਾਂਦੇ ਬਾਈ ਦੇ। ਹਾਂ, ਪੂਰਾ ਪੂਰਾ। ਇਹ ਤਾਂ ਨਾ ਮੈਨੂੰ ਸੈਡਲ ਬੈਗ ਇਸੇ ਵਜ੍ਹਾ ਕਰਕੇ ਵਧੀਆ ਨਹੀਂ ਲੱਗਦੇ ਹੈਗੇ, ਥਾਂ ਚ ਚੌੜਾ ਕਰ ਦਿੰਦੇ ਆ ਬਾਈਕ ਨੂੰ। ਹੁਣ ਆ ਗਿਆ ਜੀ ਪੰਪ, ਤੇਲ ਪਵਾ ਲਈਏ ਆਪਾਂ। ਸਾਢੇ ਸੱਤ ਹੋ ਚੁੱਕੇ ਆ ਪੂਰੇ ਪੂਰੇ ਸਾਢੇ ਸੱਤ, ਅਤੇ ਹਜੇ ਆਪਾਂ leh ਚੋਂ ਨਿਕਲੇ ਨਹੀਂ, ਅਤੇ leh ਚੋਂ ਹਜੇ ਤੁਰੇ ਹੀ ਨਹੀਂ। ਹਾਂ, ਪੈਟਰੋਲ ਪੈਟਰੋਲ ਡਲਵਾਨਾ ਹੈ bro, petrol power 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 ਹੈ, ਫੁੱਲ ਕਰਨਾ।
ਮੈਂ ਇੱਥੇ ਲਾਇਆ ਜੁਗਾੜ ਐ, ਦੇਖੋ ਬੰਜੀ ਕੋੜ ਨਾਲ ਆਹ ਬੰਨਿਆ ਉੱਥੇ ਤੇ ਆਹ ਮੇਰੇ ਪਿੱਠ 'ਤੇ ਰਹੂਗਾ। ਬਾਕੀ ਪਿਛਲੇ ਵਾਲਿਆਂ ਨੂੰ ਤਾਂ ਨਾਲ ਦੀ ਨਾਲ ਖਾਲੀ ਕਰਦੇ ਜਾਣਾ ਪੈਣਾ, ਧਿਆਨ ਰੱਖਣਾ ਪੈਣਾ ਥੋੜ੍ਹਾ ਜਿਹਾ, ਕਿਉਂਕਿ ਮੇਰੇ ਲਈ ਤਾਂ ਕੋਈ ਸਟੈਂਡ ਹੈ ਨਹੀਂ ਸੀ, ਚੱਕਰ ਬਾਹਲਾ। ਹੁਣ ਮੇਰੇ ਕੋਲ ਥਾਂ ਰਹਿ ਗਈ ਥੋੜ੍ਹੀ ਬਹਿਣ ਵਾਸਤੇ ਪੂਰੀ ਪੂਰੀ ਜੀ। ਵਨ ਟੂ ਐਂਡ ਹਾਂਜੀ, ਨਹੀਂ ਨਹੀਂ। ਦੇਖੋ ਜੀ, ਇਹ ਹੈ ਮੋਨੈਸਟਰੀ, ਕਿੱਡੀ ਵੱਡੀ ਮੋਨੈਸਟਰੀ ਆ ਪੂਰੇ ਪਹਾੜ 'ਤੇ। ਬਾਈ ਕਹਿੰਦਾ ਮੇਰੀ ਫੋਟੋ ਖਿੱਚ ਦੇ। ਦੇਖੋ ਜੀ, ਇਹ ਨੇ ਸੁੱਕੇ ਸੁੱਕਾ ਰੇਗਿਸਤਾਨ ਪਹਾੜਾਂ 'ਚ, ਠੰਡਾ ਸੁੱਕਾ ਰੇਗਿਸਤਾਨ। ਤੁਸੀਂ ਗਰਮ ਰੇਗਿਸਤਾਨ ਤਾਂ ਸੁਣਿਆ ਹੋਣਾ। ਦੇਖੋ ਡੈਜ਼ਰਟਡ, ਕਿੰਨਾ ਜ਼ਿਆਦਾ ਡੈਜ਼ਰਟਡ ਏਰੀਆ ਇੱਥੇ leh ਦੇ ਵਿੱਚ, ਕੋਈ ਦਰਖਤ ਨਹੀਂ, ਕੁਛ ਨਹੀਂ ਹੁੰਦੇ। ਦੇਖੋ ਮਾੜੇ ਮੋਟੇ ਵਿਰਲੇ ਸ਼ਾਇਦ ਤੁਹਾਨੂੰ ਵੇਖੇ ਜਾਣਗੇ, ਜਿਹੜੇ ਇਹ ਵੀ ਉਗਾਏ ਗਏ ਆ। ਉਹ ਜੀ ਪਰਮਿਟ ਦਿਖਾਤਾ, ਕਾਰੂ ਆਪਾਂ ਟੱਪ ਚੁੱਕੇ ਹਾਂ ਤੇ ਹੁਣ ਐਲਟੀਟਿਊਡ ਉਹ ਆਪਾਂ ਪਹਾੜ ਦੇਖ ਰਹੇ ਤੁਹਾਨੂੰ, ਪਹਾੜ ਚੜ੍ਹਨੇ ਆਪਾਂ, ਉਹ ਤਾਂ ਉੱਪਰ ਨੂੰ ਜਾਣਾ। ਇਸ ਜਗ੍ਹਾ ਤੋਂ ਸੜਕ ਬਣ ਰਹੀ ਹੈ। ਚਾਂਗਲਾ ਇਸ ਤੋਂ, ਚਾਂਗਲਾ ਪਾਸ ਇੱਥੋਂ, ਚਾਂਗਲਾ ਪਾਸ ਇੱਥੋਂ ਤੇਈ ਕਿਲੋਮੀਟਰ ਰਹਿ ਜਾਂਦਾ। ਅਤੇ ਦੇਖੋ ਸੜਕ ਦੀ ਕੰਮ ਚੱਲ ਰਿਹਾ, ਮਿਹਨਤੀ ਕਰ ਰਹੇ ਆ ਸੜਕ ਦਾ। ਤਾਂ ਇੱਥੇ ਤਾਂ ਤਾਂ ਵੀ ਠੀਕ ਹੈ, ਸੜਕ ਖੁੱਲ੍ਹੀ ਹੈ ਐਂ ਤਾਂ, ਭਾਵੇਂ ਥੋੜ੍ਹੇ ਮਤਲਬ ਹਜੇ ਕੱਚੀ ਆ ਸੜਕ। ਬਾਕੀ ਹੁਣ ਸਟੀਪ ਚੜ੍ਹਾਈ ਹੈ, ਸਟੀਪ, ਕਿਉਂਕਿ ਐਂ ਆ ਵੀ ਹੁਣ ਜਿੱਥੇ ਫਟੂਲਾ ਪਾਸ ਸੀ, ਫਟੂਲਾ ਪਾਸ ਹੈਗਾ ਆਲਮੋਸਟ ਤੇਰ੍ਹਾਂ ਹਜ਼ਾਰ ਫੀਟ 'ਤੇ, ਅਤੇ ਚਾਂਗਲਾ ਪੰਦਰਾਂ ਹਜ਼ਾਰ ਫੀਟ 'ਤੇ ਆਲਮੋਸਟ ਹੈਗਾ। ਅਤੇ ਫਟੂਲਾ ਜਾ ਕੇ ਫਟੂਲਾ ਹੋ ਗਿਆ ਸੀ ਅਤੇ ਚਾਂਗਲਾ ਤਾਂ ਤੁਹਾਨੂੰ ਪਤਾ ਹੀ ਹੈ ਫਿਰ, ਆਹ ਨਜ਼ਾਰੇਦਾਰ ਆ ਕੰਮ। ਦਸ ਦੀ ਸਪੀਡ 'ਤੇ ਹੀ ਚਲਾਉਣਾ ਪੈਣਾ, ਕਿਉਂਕਿ ਮਗਰ ਪੈਟਰੋਲ ਦਾ can ਬੰਨਿਆ, ਉਹ ਹਿਲ ਜਾਂਦਾ ਵਾਰੀ ਵਾਰੀ, ਅਤੇ ਆਪਾਂ ਹਿਲਾਉਣਾ ਨਹੀਂ ਵਾਰੀ ਵਾਰੀ ਉਹਨੂੰ, ਕਿਉਂਕਿ ਉਹਦਾ ਮੇਰੀ ਲਾਈਟ 'ਤੇ ਭਾਰ ਆ ਰਿਹਾ। ਜੇ ਲਾਈਟ ਨੂੰ ਕੁਛ ਹੁੰਦਾ ਤਾਂ ਲਾਈਟ ਵੀ ਜਾਊਗੀ, ਇੰਡੀਕੇਟਰ ਵੀ ਜਾਣਗੇ ਅਤੇ ਨੰਬਰ ਪਲੇਟ ਵੀ। ਆਲਮੋਸਟ ਦੋ ਤਿੰਨ ਕਿਲੋਮੀਟਰ ਪਿੱਛੇ ਅਤੇ ਬਰਫ਼ ਤੁਸੀਂ ਵੇਖ ਸਕਦੇ ਹੋ ਕਿੱਡੀ ਨਵੇਂ ਜਿਹੇ ਸਟਾਈਲ 'ਚ ਜੰਮੀ ਹੋਈ ਆ। ਆਪਾਂ ਜਿਹੜੇ ਪਹਾੜਾਂ ਦੀ ਫੋਟੋ ਖਿੱਚ ਰਹੇ ਸੀ, ਬਰਫੀਲੇ ਪਹਾੜਾਂ ਦੀ, ਉਹੀ ਪਹਾੜਾਂ 'ਤੇ ਆ ਗਏ ਆਪਾਂ।
ਉਹ ਸ਼ਾਇਦ ਕੈਮਰੇ 'ਚ ਤੁਹਾਨੂੰ ਨਾ ਵੇਖ ਰਿਹਾ ਹੋਵੇ, ਪਰ ਮੈਨੂੰ ਇੱਥੋਂ ਪਿੰਡ ਜਿਹਾ ਵਿਖਣ ਲੱਗ ਚੁੱਕਿਆ ਚਾਂਗਲਾ। ਕਾਫੀ ਹਾਈ ਐਲਟੀਟਿਊਡ 'ਤੇ ਹੈ ਇੱਥੇ। ਇੱਥੇ ਪਾਣੀ ਹੁਣ ਆ ਪਾਣੀ ਵਾਟਰ ਕ੍ਰੋਸਿੰਗ ਸ਼ੁਰੂ ਹੋ ਚੁੱਕੀ ਹੈ ਇੱਥੇ। ਦੇਖੋ, ਠੰਡਾ ਠੰਡਾ ਬਰਫੀਲਾ ਪਾਣੀ ਬਰਫ਼ ਨਾਲ। ਇੱਥੇ ਆਇਆ ਵੀ ਹਜੇ ਸਵੇਰ ਹੋਈ ਹੈ, ਗਿਆਰਾਂ ਵਜੇ ਹੈ ਹਜੇ ਤਾਂ। ਜੇ ਦੁਪਹਿਰੇ ਆਉਂਦੇ ਤਾਂ ਇਹ ਬਹੁਤ ਝਰਨੇ, ਬਹੁਤ ਰਾਹ 'ਚ ਵਾਟਰ ਕ੍ਰੋਸਿੰਗਸ ਬਹੁਤ ਮਿਲ ਜਾਣੀਆਂ ਸੀਗੀਆਂ, ਕਿਉਂਕਿ ਹਜੇ ਦੁਪਹਿਰ ਹੋਈ ਨਹੀਂ। ਜੋ ਦੁਪਹਿਰ ਹੋ ਗਈ, ਸਿਖਰ ਦੁਪਹਿਰਾ ਹੋ ਗਿਆ, ਉਦੋਂ ਬਰਫ਼ ਜ਼ਿਆਦਾ ਪਿਘਲੂਗੀ, ਪਾਣੀ ਜ਼ਿਆਦਾ ਹੋਊਗਾ ਤੇਜ਼ ਰਸਤੇ 'ਚ। ਹੋਰ ਜੇ ਦੁਪਹਿਰੇ ਆਪਾਂ ਕਰ ਰਹੇ ਹਾਂ ਹਜੇ, ਹੁਣ ਆਪਾਂ ਨੂੰ ਹੋਰ ਸ਼ਾਇਦ ਹੋਰ ਟੱਕਰਨਗੇ ਅੱਗੇ ਵਾਟਰ ਕ੍ਰੋਸਿੰਗਸ। ਪਰ ਹੁਣ ਚਾਂਗਲਾ ਤਾਂ ਰਹਿ ਗਿਆ ਆਲਮੋਸਟ ਇੱਕ ਦੋ ਕਿਲੋਮੀਟਰ ਹੀ, ਜ਼ਿਆਦਾ ਦੋ ਕਿਲੋਮੀਟਰ ਹੀ ਰਹਿ ਗਿਆ। ਲਓ ਜੀ, ਇਹ ਹੈ ਜੀ ਚਾਂਗਲਾ ਪਾਸ। ਠੰਡ ਪੂਰੀ। ਮੁਬਾਰਕਾਂ ਸਰ, ਆਪਦੀ ਰਿਕਾਰਡ ਤੋੜਦੇ ਹੋਏ। ਪਾਣੀ ਪੀਣਾ? ਪਾਣੀ ਹੋਊਗਾ ਸੌ ਪਰਸੈਂਟ। ਹੈਂ, ਪਾਣੀ ਪੇ ਆ ਪੀ ਲਓ, ਥੱਲੋਂ ਲੈ ਲਾਂਗੇ ਯਾਰ ਗਾਂਹ ਜਾਂਦੇ। ਵੈਸੇ ਆਪਣੀ ਗਲਤੀ ਰਹਿ ਗਈ, ਸਤਾਰਾਂ ਹਜ਼ਾਰ ਛੇ ਸੌ ਅਠਾਸੀ ਫੀਟ ਤੇ ਹੈ। ਫੋਟੋ ਕਰਨੀ ਹੈ? ਸਤਾਰਾਂ ਹਜ਼ਾਰ ਹੀ ਆ। ਮੈਂ ਆਪਣੀ ਗਲਤੀ ਰਹਿ ਗਈ, ਮੈਨੂੰ ਲੱਗਿਆ ਪੰਦਰਾਂ ਹਜ਼ਾਰ ਤੇ ਹੋਊਗਾ। ਭੁਲੇਖਾ ਰਹਿ ਗਿਆ। ਸਟੈਂਡ ਚੱਕ ਲਓ, ਸਟੈਂਡ। ਭੁਲੇਖਾ ਰਹਿ ਗਿਆ, ਪਰ ਪਤਾ ਲੱਗਦਾ ਇੱਥੇ ਹਵਾ ਕਿੰਨੀ ਪਤਲੀ ਹੈ। ਚਾਂਗਲਾ ਰਿਕਾਰਡ ਕਾਇਮ ਹੋ ਗਿਆ। ਹਾਂਜੀ, ਤਾਂ ਚਾਂਗਲਾ ਤੋਂ ਥੱਲੇ ਉਤਰਦੇ ਉੱਤਰ ਇਹ ਲੇਕ ਹੈ, ਤਲਾਬ ਹੈ ਛੋਟਾ ਜਿਹਾ ਜੰਮਿਆ ਹੋਇਆ, ਜਾਂ ਤਲਾਬ ਕਹਿ ਸਕਦੇ ਜਾਂ ਇਕੱਲੀ ਬਰਫ਼ ਕਹਿ ਸਕਦੇ ਕਿਵੇਂ। ਇਸੇ ਸਾਹਮਣੇ ਢਾਬਾ ਵੀ ਆ, ਕੋਈ ਛਕ ਲੈਂਦੇ ਆ। ਦੇਖੋ, ਹੁਣ ਆਪਾਂ ਵੱਧ ਰਹੇ ਹਾਂ ਪੈਨਗੋਂਗ ਲੇਕ ਵੱਲ, ਪੈਨਗੋਂਗ ਵੱਲ। ਹਾਂ, ਪਹਾੜ ਬਹੁਤ ਸੁੱਕੇ, ਰੇਗਿਸਤਾਨੀ ਪਹਾੜ ਤੇ ਸਾਹ ਸਾਹ ਚੜ੍ਹਦਾ ਕਿਉਂਕਿ ਸਾਹ ਆਕਸੀਜਨ ਪਤਲੀ ਹੈ ਇੱਥੇ।
ਬਾਕੀ ਐਡਵੈਂਚਰ ਲੈਣਾ ਹੋਵੇ ਤਾਂ ਬੈਸਟ ਹੈ ਐਡਵੈਂਚਰ ਲਈ। ਓ ਵਾਹ, ਕਿਆ ਪਹਾੜ ਹੈ ਯਾਰ, ਵਾਹ ਜੀ ਵਾਹ, ਕਿਆ ਪਹਾੜ ਹੈ। ਪਹਾੜਾਂ ਦੇ ਵਿੱਚੋਂ ਖੂਬਸੂਰਤ ਨਿਕਲਦੀਆਂ ਸੜਕਾਂ ਤੇ ਕੁਛ ਹੀ ਪਲਾਂ ਦੇ ਵਿੱਚ ਤੁਹਾਨੂੰ ਤੁਹਾਡੀ ਸਕਰੀਨ 'ਤੇ ਵਿਖੇਗੀ ਪੈਂਗੋਂਗ ਲੇਕ, ਜਿਹੜੀ ਆਲਮੋਸਟ ਸੱਤਰ ਕੁ ਪਰਸੈਂਟ ਚਾਈਨਾ ਕੋਲ ਹੈ ਅਤੇ ਤੀਹ ਪੈਂਤੀ ਪਰਸੈਂਟ ਇੰਡੀਆ ਕੋਲ ਹੈ। ਕਿਉਂਕਿ ਹਾਂ, ਤੁਸੀਂ ਸਹੀ ਸੋਚ ਰਹੇ ਹੋ, ਚਾਈਨਾ ਬਾਰਡਰ ਇੱਥੋਂ ਕੁਛ ਜ਼ਿਆਦਾ ਦੂਰੀ 'ਤੇ ਨਹੀਂ ਗਾ, ਆਲਮੋਸਟ ਸੱਠ ਸੱਤਰ ਕਿਲੋਮੀਟਰ 'ਤੇ ਇੱਥੇ ਚਾਈਨਾ ਬਾਰਡਰ ਹੈਗਾ। ਬਧਾਰੋ ਮਾਰੇ ਦੇਸ। ਮੈਦਾਨੀ ਇਲਾਕਾ ਆ ਗਿਆ ਤੇ ਆਹ ਜਿਹੜਾ ਪਹਾੜ ਵਿਖ ਰਿਹਾ ਤੁਹਾਨੂੰ, ਇਹਦੇ ਪਿਛਲੇ ਇਹਦੇ ਪਿਛਲੇ ਪਾਸੇ ਹੀ ਲੇਕ ਹੈ, ਪੈਂਗੋਂਗ ਲੇਕ ਆ ਗਈ। ਆਲਮੋਸਟ ਲਾਈਕ ਡੇਢ ਕੁ ਸੌ ਕਿਲੋਮੀਟਰ ਲੰਬੀ ਲੇਕ ਹੈ ਇਹ, ਬਹੁਤ ਵੱਡੀ ਲੇਕ ਹੈ, ਲਾਜਵਾਬ ਲੇਕ ਹੈ, ਬਹੁਤ ਸੋਹਣੀ ਲੇਕ। ਇਹ ਨਜ਼ਾਰਾ ਮੈਂ ਤੁਹਾਨੂੰ ਕਿਵੇਂ ਬਿਆਨ ਕਰਕੇ ਦੱਸਾਂ, ਮੈਂ ਨਹੀਂ ਦੱਸ ਸਕਦਾ ਨਾ, ਮੈਨੂੰ ਲੱਗਦਾ ਕੈਮਰਾ ਵੀ ਨਹੀਂ ਉਹ ਖੂਬਸੂਰਤੀ ਕੈਪਚਰ ਕਰ ਪਾ ਰਿਹਾ ਹੋਣਾ ਵੀ ਯਾਰ ਇੰਨੀ ਜ਼ਿਆਦਾ ਖੂਬਸੂਰਤ, ਇੰਨੀ ਜ਼ਿਆਦਾ ਯਾਰ ਕਮਾਲ ਹੈ, ਕਮਾਲ। ਕਿੰਨੇ ਸੋਹਣੇ ਪਹਾੜ ਨੇ, ਕਿੱਡੇ ਜ਼ਿਆਦਾ ਸੋਹਣੇ।
ਇਹ ਹੈ ਜੀ ਪੈਂਗੋਂਗ ਲੇਕ। ਹਵਾ ਬਹੁਤ ਚੱਲੀ ਖੜੀ, ਆਵਾਜ਼ ਮੇਰੇ ਖਿਆਲ ਚ ਨਹੀਂ ਆ ਰਹੀ ਹੋਣੀ ਚੱਜ ਨਾਲ।
ਲਓ ਜੀ, ਅਲਵਿਦਾ ਕਹਿਣ ਲੱਗੇ ਹਾਂ ਇਸ ਲੇਕ ਨੂੰ। ਹਜੇ ਤਾਂ ਨਹੀਂ ਮਤਲਬ ਕਹਿਣ ਲੱਗੇ, ਅਗਲਾ ਪਿੰਡ ਵੀ ਅਗਲੇ ਪਿੰਡ ਨਾਲ ਵੀ ਲੱਗਦੀ ਹੈ। ਹੁਣ ਅਗਲੇ ਪਿੰਡ ਜਾ ਕੇ ਆਪਾਂ ਉੱਥੇ ਰਾਤ ਗੁਜ਼ਾਰਾਂਗੇ, ਕਿਉਂਕਿ ਇੱਥੇ ਰੇਂਜ ਹੈ ਨਹੀਂ ਗੀ ਅਤੇ ਘਰੇ ਦੱਸਣਾ ਵੀ ਹੁੰਦਾ ਵੀ ਫੋਨ ਕਰਕੇ ਇੱਥੇ ਪਹੁੰਚ ਗਏ, ਸਵੇਰ ਦਾ ਕਾਲ ਨਹੀਂ ਕੀਤੀ। ਇੱਕ ਮੈਂ ਛੱਲਾ ਲਿਆ ਸੀਗਾ ਉੱਥੋਂ leh ਤੋਂ, ਇਹ ਯਾਕ ਦੀ ਹੱਡੀ ਦਾ ਬਣਿਆ ਹੋਇਆ, ਮਤਲਬ ਕਹਿ ਤਾਂ ਹੀ ਰਹੇ ਸੀ, ਬਾਕੀ ਪਤਾ ਨਹੀਂ ਵੈਸੇ ਉਮੀਦ ਲੱਗਦਾ ਉਵੇਂ ਦੀ ਰਿਹਾ। ਬਾਕੀ ਇੱਥੇ ਲਿਖਿਆ ਹੋਇਆ ਓਮ ਮਾਣੇ ਪਦਮੇ ਹਮ। ਇਹਦਾ ਮਤਲਬ ਜੇ ਤੁਸੀਂ ਸਰਚ ਕਰਨਾ ਤਾਂ ਤੁਸੀਂ YouTube 'ਤੇ ਕਰ ਸਕਦੇ ਹੋ। ਕਾਫੀ ਲੰਬਾ, ਮਤਲਬ ਲੰਬਾ ਤਾਂ ਨਹੀਂ, ਮਤਲਬ ਹੁੰਦਾ ਇਹਦਾ ਬੋਧ ਬੋਧੀ ਧਰਮ ਵਿੱਚ ਇਹਦਾ ਕਾਫੀ ਅੱਛਾ ਮਤਲਬ ਹੈ। ਅਤੇ ਬਾਕੀ ਹੁਣ ਚੱਲਦੇ ਹਾਂ ਜੀ। ਥ੍ਰੀ ਇਡੀਅਟ ਫਿਲਮ ਦੀ ਸ਼ੂਟਿੰਗ ਵੀ ਇੱਥੇ ਹੋਈ ਸੀ, ਤੁਹਾਨੂੰ ਮੈਂ ਜੇ ਨਹੀਂ ਦੱਸਿਆ ਤਾਂ ਦੁਬਾਰਾ ਦੱਸ ਦਈਏ ਵੀ ਥ੍ਰੀ ਇਡੀਅਟ ਫਿਲਮ ਦੀ ਸ਼ੂਟਿੰਗ ਐਸੇ ਕਿਤੇ ਥਾਂ 'ਤੇ ਕੋਰਨ ਕਿਨਾਰੇ 'ਤੇ ਕਿਤੇ ਹੋਈ ਸੀ, ਉਹ ਤਾਂ ਕੋਈ ਅਗਲਾ ਕਿਨਾਰਾ ਹੋਵੇ ਕਿਤੇ। ਦੇਖੋ ਜੀ, ਆਹ ਸੀ ਉਹ ਲੋਕੇਸ਼ਨ, ਉਹ ਸਕੂਟਰ ਬਣੇ ਹੋਏ ਆ ਜਿੱਥੇ ਜਿਹੜੇ ਉਹ ਥ੍ਰੀ ਇਡੀਅਟ ਫਿਲਮ 'ਚ ਹੁਣ ਤਾਂ ਬਹੁਤ ਸਾਰੇ ਬਣਾਤੇ, ਕਿੰਨੇ ਹੀ ਬਣਾਤੇ ਫੋਟੋ ਸ਼ੂਟ ਕਰਨ ਵਾਸਤੇ।
ਕਿਵੇਂ ਕਰੀਏ ਅੱਗੇ ਰਾਹ? ਇੱਥੇ ਚੜਾਈ ਹੈ, ਜਾਂਦਾ ਹੋਊਗਾ। ਆਓ ਜੋ ਕਰ ਲਈਏ ਮਾੜਾ ਜਿਹਾ ਆਫ ਰੋਡ। Three idiots. ਓ ਹੋ ਹੋ ਹੋ, ਜ਼ਿਆਦਾ ਹੀ ਆਫ ਰੋਡ ਆ ਗਿਆ। ਚੱਲ ਵੀ ਚੱਲ ਵੀ ਚੱਲ ਵੀ ਚੱਲ ਵੀ, ਖੜੀਆਂ ਚੜਾਈਆਂ ਚੜ ਗਏ ਬੇਲੀ। ਚੱਲ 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 ਚੱਲ, ਰੁਕਣਾ ਨਹੀਂ, ਰੁਕਣਾ ਨਹੀਂ, ਰੁਕਣਾ ਨਹੀਂ, ਰੁਕਣਾ ਨਹੀਂ, ਰੁਕਣਾ ਨਹੀਂ। ਨਹੀਂ ਆ ਰਿਹਾ। ਲੰਘ ਗਿਆ, ਲੰਘ ਗਿਆ, ਸ਼ੁਕਰੀਆ, ਲੰਘ ਗਿਆ। ਉਹ ਬੰਦਾ ਆਇਆ ਧੱਕਾ ਲਾਉਣ, ਬਹੁਤ ਜ਼ਿਆਦਾ ਸਟੀਪ ਸੀ। ਚਲੋ ਆਫ ਰੋਡਿੰਗ ਦੇ ਵੀ ਥੋੜ੍ਹੇ ਨਜ਼ਾਰੇ ਲੈ ਲਏ। ਲਓ ਜੀ, ਮੇਰਾ ਪਿੰਡ ਇੱਥੋਂ ਤਿੰਨ ਕਿਲੋਮੀਟਰ ਰਹਿ ਗਿਆ ਤੇ ਉਹ ਰਿਹਾ ਜੀ ਆਪਣੀ ਅੱਖਾਂ ਸਾਹਮਣੇ, ਉਹ ਉੱਥੇ ਗਿਆ ਤੇ ਬਿਲਕੁਲ ਪੈਂਗੋਂਗ ਲੇਕ ਦੇ ਕੰਢੇ ਤੇ ਉੱਥੇ ਜਾਣਾ ਆਪਾਂ। ਤੇ ਸੜਕ ਸੜਕੋ ਸੜਕੀ ਜਾਈ ਜਾਣਾ। ਕਿਆ ਬਾਤ ਹੈ ਯਾਰ, ਸਿਰਾ ਲੱਗਿਆ ਪਿਆ ਮੈਂ ਕਹਿੰਦਾ ਸੜਕਾਂ ਦਾ ਤਾਂ ਨਾ, ਨਜ਼ਾਰੇ ਬੰਨੇ ਪਏ ਆ।
ਹਾਂਜੀ, ਤੇ ਤੁਸੀਂ ਪਹਿਲਾਂ ਆਲੇ ਦੁਆਲੇ ਵੇਖੋ। ਆਪਾਂ ਉਹ ਜਿੱਥੇ ਬਾਈਕ ਖੜਾ ਮੇਰਾ, ਇਹ ਇੱਥੇ ਆ ਆਪਾਂ ਟੈਂਟ ਲਿਆ ਤੇ ਇਹ ਪੈਂਗੋਂਗ ਲੇਕ ਹੀ ਹੈ। ਅੱਗੇ ਜਾ ਕੇ ਪਿੰਡ ਆਉਂਦਾ, ਉੱਥੇ ਅਸੀਂ ਹੁਣ ਕੱਪੜੇ ਵਗੈਰਾ ਥੋੜ੍ਹੇ ਜਿਹੇ ਰਿਲੈਕਸ ਹੋ ਗਿਆ ਤੇ ਹੁਣ ਆਪਾਂ ਖਾਣਾ ਖਾਵਾਂਗੇ, ਭੁੱਖ ਲੱਗੀ ਬਹੁਤ। ਹਾਂਜੀ, ਤਾਂ ਸਤਿ ਸ਼੍ਰੀ ਅਕਾਲ ਜੀ। ਤੇ ਗੱਲ ਇਹ ਐਂ ਹੋਈ ਕਿ ਇੱਥੇ ਹੈ ਨਹੀਂ ਰੇਂਜ, ਕਿਸੇ ਵੀ ਸਿੰਮ ਦੀ ਰੇਂਜ ਨਹੀਂ ਆਉਂਦੀ, ਨਾ ਬੀ ਐਸ ਐਨ ਐਲ ਆਵੇ, ਨਾ ਏਅਰਟੈਲ, ਨਾ ਕੋਈ ਵੀ ਨਹੀਂ, ਇੱਥੇ ਕੋਈ ਰੇਂਜ ਨਹੀਂ ਆਉਂਦੀ। ਤੇ ਉਹਦਾ ਮੈਂ ਹੁਣ ਘਰੇ ਫੋਨ ਕਰਨਾ ਸੀ, ਮੈਂ ਗਿਆ ਸੀਗਾ ਇੱਥੋਂ, ਉਹ ਸ਼ਾਇਦ ਤੈਨੂੰ ਵੇਖ ਰਿਹਾ ਹੋਣਾ ਰਾਹ, ਉਹ ਬਾਈਕਰ ਜਾ ਰਿਹਾ। ਇੱਥੋਂ ਮੈਂ ਗਿਆ ਸੱਤ ਕਿਲੋਮੀਟਰ ਦੂਰ ਕਾਲ ਕਰਨ ਵਾਸਤੇ ਘਰੇ। ਉਹ ਵੀ ਮੇ- ਮੇਰਾ ਫੋਨ ਦਾ ਮੇਰੇ ਫੋਨ 'ਚ ਤਾਂ ਰੇਂਜ ਬਿਲਕੁਲ ਵੀ ਹੈ ਨਹੀਂ ਗੀ, ਕਿਉਂਕਿ ਮੇਰਾ ਫੋਨ ਹੈਗਾ ਪ੍ਰੀਪੇਡ, ਵੀਰੇ ਦਾ ਹੈਗਾ ਪੋਸਟਪੇਡ। ਵੀਰੇ ਦੇ ਫੋਨ ਤੋਂ ਹੀ ਮੈਂ ਕਾਲਸ ਕੀਤੀਆਂ ਘਰੇ ਤੇ ਮੈਂ ਕਹਿ ਤਾ ਵੀ ਇੱਥੇ ਰੇਂਜ ਹੈ ਨਹੀਂ ਗੀ ਤੇ ਕਾਲ ਨਹੀਂ ਹੋ ਪਾਣੀਗੀ, ਕਿਉਂਕਿ ਇੱਥੋਂ ਦੇ ਲੋਕਲ ਬੰਦਿਆਂ ਦੇ ਫੋਨਾਂ 'ਚ ਵੀ ਸੇਮ ਰੇਂਜ ਹੈ ਨਹੀਂ ਗੀ। ਬਾਕੀ ਵੇਖਿਆ ਜਾਵੇ ਤਾਂ ਸ਼ਾਂਤ, ਬਹੁਤ ਸ਼ਾਂਤੀ ਇੱਥੇ, ਬਹੁਤ ਸ਼ਾਂਤੀ, ਬਹੁਤ ਸ਼ਾਂਤੀ। ਤੁਸੀਂ ਆਹ ਚੈੱਕ ਕਰੋ, ਕਿੰਨਾ ਸੋਹਣਾ ਵਿਊ ਹੈ। ਉਧਰ ਪੈਂਗੋਂਗ ਲੇਕ ਹੈ, ਇਹ ਇੱਧਰ ਆ ਪੈਂਗੋਂਗ ਲੇਕ ਆ ਗਈ, ਆ ਗ੍ਰੈਸਲੈਂਡ ਜਾਂ ਮਤਲਬ ਵੈਸੇ ਹੀ ਘਾਹ ਉੱਗਿਆ ਹੋਇਆ ਜੰਗਲੀ, ਤੇ ਬਹੁਤ ਖੂਬਸੂਰਤ ਲੱਗ ਰਿਹਾ, ਬਹੁਤ ਸੋਹਣਾ ਹੈ। ਮੈਨੂੰ ਹੁਣ ਸਮਝ ਨਹੀਂ ਆ ਰਹੀ ਮੈਂ ਕਿੱਧਰ ਵੇਖਾਂ, ਕਿਉਂਕਿ ਫਰੰਟ ਕੈਮਰੇ ਤੇ ਹੈ। ਬਾਕੀ ਬਹੁਤ ਖੂਬਸੂਰਤ ਹੈ।